ਪਿਛਲੇ ਦਿਨੀਂ ਕੱਲ੍ਹ ਅਜੇ ਵਿਆਹ ਪੁਰਬ ਲੰਘਿਆ ਧੰਨ ਗੁਰੂ ਨਾਨਕ ਪਾਤਸ਼ਾਹ ਦਾ, ਤੇ ਕੱਲ੍ਹ ਨੂੰ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ ਵੀ ਹੈ। ਮੈਂ ਥੋੜ੍ਹੀ ਜਿਹੀ ਉਹਨਾਂ ਦੇ ਜੀਵਨ ਤੇ ਬੇਨਤੀ ਕਰਨੀ ਹੈ ਪਿਆਰ ਵਾਲਿਓ। ਜਦੋਂ ਬੇਬੇ ਨਾਨਕੀ ਜੀ ਦਾ ਆਨੰਦ ਕਾਰਜ ਹੋ ਗਿਆ ਭਾਈਆ ਜੈ ਰਾਮ ਜੀ ਦੇ ਨਾਲ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਉਦਾਸ ਰਹਿਣਾ ਸ਼ੁਰੂ ਕਰ ਦਿੱਤਾ। ਕੋਈ ਜੰਗਲ ਦੇ ਵਿੱਚ ਜਾ ਕੇ ਇੱਕ ਦਰਖਤ ਥੱਲੇ ਬੈਠ ਜਾਣਾ, ਸਤ ਕਰਤਾਰ ਦਾ ਜਾਪ ਕਰਦੇ ਰਹਿਣਾ। ਜਦੋਂ ਪਿਤਾ ਜੀ ਨੂੰ ਪਤਾ ਲੱਗਿਆ ਤੇ ਪਿਆਰ ਵਾਲੇ ਪਿਤਾ ਜੀ ਨੇ ਵੈਦ ਨੂੰ ਬੁਲਾਇਆ। ਵੈਦ ਨੂੰ ਪੁੱਛਿਆ ਵੀ ਵੇਖੋ ਮੇਰੇ ਪੁੱਤਰ ਨੂੰ ਕੀ ਕੀ ਰੋਗ ਲੱਗਾ। ਤੇ ਪਿਆਰ ਵਾਲਿਓ, ਜਦੋਂ ਵੈਦ ਨੇ ਵੀ ਇਹ ਗੱਲ ਕਹਿ ਦਿੱਤੀ ਵੀ ਨਹੀਂ, ਕੋਈ ਰੋਗ ਨਹੀਂ ਹੈ। ਗੁਰੂ ਨਾਨਕ ਪਾਤਸ਼ਾਹ ਦੇ ਜਦੋਂ ਜੀਵਨ ਪੜ੍ਹੀ, ਬਹੁਤ ਸਾਰਾ ਜੀਵਨ ਦੇ ਵਿੱਚ ਉਹ ਉਦਾਸ ਹੀ ਰਹੇ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀਵਨ 'ਚ ਵੀ ਇਵੇਂ ਮਿਲਦਾ ਪਿਆਰ ਵਾਲਿਓ, ਬਹੁਤੀ ਹੱਸਦੇ ਨਹੀਂ ਹੈ, ਖਿੜ ਕੇ ਖੁੱਲ ਕੇ ਹੱਸਦੇ ਨਹੀਂ ਹੈ। ਤੇ ਜਦੋਂ ਪਤਾ ਚੱਲਿਆ, ਉਹਨਾਂ ਦੇ ਮਨ ਦੇ ਵਿੱਚ ਇਹ ਆਇਆ ਤੇ ਮਾਤਾ ਤ੍ਰਿਪਤਾ ਜੀ ਨਾਲ ਵਿਚਾਰ ਕਰਦੇ ਨੇ ਪਿਤਾ ਸ਼੍ਰੀ ਕਲਿਆਣ ਦਾਸ ਮਹਿਤਾ ਜੀ ਵੀ ਕਿਉਂ ਨਾ ਹੋਵੇ ਕਿਤੇ ਇਹ ਤਾਂ ਨਹੀਂ ਹੋ ਗਿਆ, ਕਿਉਂਕਿ ਨਾਨਕੀ ਦੇ ਨਾਲ ਬੜਾ ਪਿਆਰ ਸੀ ਗੁਰੂ ਨਾਨਕ ਦਾ, ਕਿਤੇ ਉਹਦੇ ਵਿਛੋੜੇ ਕਰਕੇ ਕਿਤੇ ਇਸ ਤਰ੍ਹਾਂ ਤਾਂ ਨਹੀਂ ਕਰਨ ਲੱਗ ਪਿਆ। ਨਾ ਤਾਂ ਨਾਨਕ ਖਾਂਦਾ ਹੈ, ਨਾ ਪੀਂਦਾ ਹੈ, ਨਾ ਬੋਲਦਾ ਹੈ, ਨਾ ਖੇਡਦਾ ਹੈ। ਤੇ ਪਿਆਰ ਵਾਲੇ ਉਹਨਾਂ ਨੇ ਫਿਰ ਸਲਾਹ ਕਰਕੇ ਨਾਨਕ ਨੂੰ ਬੇਬੇ ਨਾਨਕੀ ਦੇ ਕੋਲ ਭੇਜਣ ਦਾ ਪ੍ਰਬੰਧ ਕੀਤਾ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਸੁਲਤਾਨਪੁਰ ਲੋਧੀ ਗਏ ਨੇ ਨਾ, ਭਾਈਆ ਜੈ ਰਾਮ ਜੀ ਲੈ ਕੇ ਗਏ ਨੇ ਨਾਲ। ਤੇ ਪਿਆਰ ਵਾਲੇ ਉਸ ਵੇਲੇ ਭਾਈਆ ਜੈ ਰਾਮ ਜੀ ਨੇ ਦੋ ਕਿਰਾਏ ਤੇ ਮੇਰੇ ਪਾਤਸ਼ਾਹ ਮੋਦੀ ਖਾਨਾ ਸੰਭਾਲਦੇ ਨੇ, ਤੇ ਮੋਦੀ ਖਾਨਾ ਇਸ ਤਰ੍ਹਾਂ ਸੰਭਾਲਦੇ ਨੇ ਪਿਆਰ ਵਾਲਿਓ, ਅੱਜ ਵੀ ਤੇਰਾ ਤੇਰਾ ਕਹਿ ਕੇ ਵੰਡਿਆ ਮੇਰੇ ਪਾਤਸ਼ਾਹ ਨੇ। ਉਹੀ 20 ਰੁਪਏ ਦਾ ਲੰਗਰ ਮੇਰੇ ਪਾਤਸ਼ਾਹ ਨੇ ਲਾਇਆ ਸੀ ਤੇ ਅੱਜ ਵੀ ਚੱਲਦਾ ਪਿਆ। ਤੇ ਜੇ ਮੋਦੀ ਖਾਨੇ ਵਿੱਚ ਵੀ ਰਹਿ ਕੋਈ ਗਿਣਤੀਆਂ ਮਿੰਤੀਆਂ ਜਾਂ ਨਹੀਂ ਪਏ, ਤੇਰਾ ਤੇਰਾ ਕਰਕੇ ਚਲਾਇਆ। ਅਸੀਂ ਸ਼ਬਦ ਵਰਤਾ ਬਿੰਦੀ ਲਾ ਤੇਰਾ ਤੇਰਾ ਕਰ ਦਿੱਤਾ। ਨਹੀਂ ਪਿਆਰ ਵਾਲਿਓ, 13 ਤੋਂ ਬਾਅਦ 14 ਵੀ ਤਾਂ ਆ ਸਕਦਾ ਨਹੀਂ, 15 16 ਵੀ ਆ ਸਕਦਾ ਹੈ। ਨਹੀਂ, ਮੇਰੇ ਪਾਤਸ਼ਾਹ ਨੇ ਬਿੰਦੀ ਨਹੀਂ ਲਾਈ, ਤੇਰਾ ਤੇਰਾ ਕਹਿ ਮਾਲਕ ਤੇਰਾ ਹੀ ਆ ਸਾਰਾ ਕੁਝ, ਤੇਰਾ ਸਾਰਾ ਕੁਝ ਤੇਰਾ ਹੀ ਹੈ। ਮੋਦੀ ਖਾਨੇ ਵਿੱਚ ਲੋੜਵੰਦਾਂ ਨੂੰ ਵੀ ਮੇਰੇ ਪਾਤਸ਼ਾਹ ਨੇ ਅੰਨ ਧਨ ਦੇ ਕੇ ਉਹਨਾਂ ਨੂੰ ਨਿਹਾਲ ਕੀਤਾ, ਕਿਰਦਾਰਥ ਕੀਤਾ, ਉਪਦੇਸ਼ ਦਿੱਤਾ, ਤੁਸੀਂ ਅਕਾਲ ਪੁਰਖ ਦੀ ਬੰਦਗੀ ਕਰਨਾ ਕਰੋ। ਕੁਝ ਸਮਾਂ ਜਦੋਂ ਮੋਦੀ ਖਾਨੇ ਵਿੱਚ ਨੌਕਰੀ ਕਰਦੇ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਨਿਰੰਕਾਰ, ਉਹਨਾਂ ਦੇ ਨਾਲ ਭਾਈ ਮਰਦਾਨਾ ਜੀ ਨੇ ਪਿਆਰ ਵਾਲਿਓ।
ਤੇ ਹੁਣ ਬੇਬੇ ਨਾਨਕੀ ਜੀ ਆਪਣੇ ਪਤੀ ਪਰਮੇਸ਼ਰ ਭਾਈਆ ਜੈ ਰਾਮ ਜੀ ਨਾਲ ਸਲਾਹ ਕਰਦੇ ਆ ਕਿ ਹੁਣ ਨਾਨਕ ਕਮਾਉਣਾ ਸ਼ੁਰੂ ਕਰ ਪਿਆ, ਕਿਉਂ ਨਾ ਹੋਏ ਅਸੀਂ ਇਹਦਾ ਆਨੰਦ ਕਾਰਜ ਕਰੀਏ। ਤੇ ਪਿਆਰ ਵਾਲੇ ਭਾਈਆ ਜੈ ਰਾਮ ਜੀ ਉਸ ਵੇਲੇ ਗੁਰਦਾਸਪੁਰ ਇਸ ਧਰਤੀ ਦੇ ਇੱਧਰ ਆਏ ਹੋਏ ਹਨ। ਉਹਨਾਂ ਨੇ ਪੱਖੋਵਾਲ ਪਟਵਾਰੀ ਮੂਲ ਚੰਦ ਜੀ ਨਾਲ ਜਦੋਂ ਗੱਲਬਾਤ ਕੀਤੀ ਵੀ ਮੇਰੀ ਪਤਨੀ ਦਾ ਭਰਾ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਹੈ ਨੇ, ਜੇ ਤੁਸੀਂ ਇਤਰਾਜ਼ ਨਾ ਕਰੋ ਤੇ ਤੁਹਾਡੀ ਬੇਟੀ ਦਾ ਰਿਸ਼ਤਾ ਮੈਂ ਉਹਨਾਂ ਨਾਲ ਕਰਵਾਉਣਾ ਚਾਹੁੰਦਾ। ਤੇ ਪਿਆਰ ਵਾਲਿਓ, ਸਮਾਂ ਬਣਿਆ, ਦੋਨੋਂ ਪਰਿਵਾਰਾਂ ਵਿੱਚ ਗੱਲ ਚੱਲੀ ਤੇ ਮੇਰੇ ਪਾਤਸ਼ਾਹ ਦਾ ਆਨੰਦ ਕਾਰਜ 1542 ਬਿਕਰਮੀ ਨੂੰ ਹੋਇਆ ਸਾਡੇ ਸਤਿਕਾਰਯੋਗ ਮਾਤਾ ਸੁਲੱਖਣੀ ਜੀ ਦੇ ਨਾਲ। ਤੇ ਅੱਜ ਵੀ ਉਹਨਾਂ ਦੀ ਯਾਦ ਦੇ ਵਿੱਚ ਪਿਆਰ ਵਾਲਿਓ, ਕਿੰਨੇ ਸਾਲ ਪਹਿਲਾਂ ਮੇਰੇ ਪਾਤਸ਼ਾਹ ਇਸ ਧਰਤੀ ਤੇ ਵਿਆਹੁਣ ਵਾਸਤੇ ਆਏ ਨੇ, ਅੱਜ ਵੀ ਉਹਨਾਂ ਦੀ ਯਾਦ ਦੇ ਵਿੱਚ ਉਹ ਉਸੇ ਤਰ੍ਹਾਂ ਜੰਜ ਆਉਂਦੀ ਹੈ ਜਿਸ ਤਰ੍ਹਾਂ ਪਹਿਲਾਂ ਉਸ ਵੇਲੇ ਆਈ। ਮੈਂ ਆਪ ਜੀ ਨਾਲ ਸਾਂਝ ਪਾਵਾਂ, ਹੁਣ ਜਿੱਦਾਂ ਜਿਸ ਤਰ੍ਹਾਂ ਦਾ ਬੰਦਾ ਹੋਵੇ ਨਾ, ਉਸ ਤਰ੍ਹਾਂ ਦੇ ਉਹਦੇ ਮਿੱਤਰ ਹੋਣਗੇ। ਜੇ ਕਹਿੰਦੇ ਕਿਸੇ ਦਾ ਪਤਾ ਲਗਾਉਣਾ ਹੋਵੇ ਨਾ ਵੀ ਬੰਦਾ ਕਿਵੇਂ ਦਾ ਹੈ, ਤੇ ਫਿਰ ਉਹਦੇ ਯਾਰ ਦੋਸਤ ਦੇਖ ਲਓ, ਉਹਦੇ ਮਿੱਤਰ ਦੇਖ ਲਓ ਕਿਵੇਂ ਦੇ ਨੇ। ਜੇ ਉਹਦੇ ਮਿੱਤਰ ਸ਼ਰਾਬ ਪੀਣ ਵਾਲੇ ਨੇ, ਵੜਕਾਂ ਮਾਰਨ ਵਾਲੇ ਨੇ, ਲੜਨ ਵਾਲੇ ਨੇ, ਸਮਝ ਲਓ ਵੀ ਉਹ ਵੀ ਸ਼ਰਾਬੀ ਹੋਵੇਗਾ। ਤੇ ਜੇ ਸਿਰ ਪਾੜ ਕੇ ਆਉਣ ਵਾਲੇ ਨੇ, ਰੋਜ਼ ਥਾਣੇ 'ਚ ਹੀ ਰਹਿਣ ਵਾਲੇ ਨੇ, ਪਤਾ ਚੱਲੇ ਵੀ ਇਹ ਗੁੰਡਾ ਹੀ ਹੋਵੇਗਾ। ਤੇ ਜੇ ਉਹਦੇ ਮਿੱਤਰ ਅਕਾਲ ਪੁਰਖ ਦੀ ਬੰਦਗੀ ਕਰਨ ਵਾਲੇ ਨੇ, ਫਿਰ ਪਤਾ ਚੱਲ ਜਾਏਗਾ ਵੀ ਇਹ ਵੀ ਕੋਈ ਬੰਦਗੀ ਵਾਲਾ ਹੀ ਹੋਵੇਗਾ। ਹੁਣ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਆਪ ਬੰਦਗੀ ਵਾਲੇ ਨੇ, ਪਿਆਰ ਵਾਲੇ, ਉਹਨਾਂ ਦੀ ਬਰਾਤ ਦੇ ਵਿੱਚ ਵੀ ਬੰਦਗੀ ਵਾਲੇ ਰੂਹਾਂ ਹੀ ਗਈਆਂ ਨੇ। ਸੰਤ ਮਹਾਤਮਾ ਮਹਾਂਪੁਰਖ ਰੱਬ ਨੂੰ ਪਿਆਰ ਕਰਨ ਵਾਲਿਆਂ ਦੀ ਜੰਜ ਦੇ ਵਿੱਚ ਜਦੋਂ ਗਏ ਨੇ, ਤੇ ਉਸ ਵੇਲੇ ਮਾਤਾ ਸੁਲੱਖਣੀ ਜੀ ਦੀਆਂ ਸਹੇਲੀਆਂ ਨੇ, ਉਹਨਾਂ ਨੇ ਮਜ਼ਾਕ ਕੀਤਾ, ਮਖੌਲ ਕੀਤਾ, ਜਿਵੇਂ ਅੱਜ ਵੀ ਇਹ ਮਖੌਲ ਚੱਲਦਾ ਹੈ ਪਿਆਰ ਵਾਲੇ, ਜਿਵੇਂ ਬੂਟ ਲੁਕਾਈ ਕਈ ਕਾਰਜ ਕਰਦੀਆਂ ਨੇ ਕੁੜੀਆਂ। ਉਹਨਾਂ ਨੇ ਜਾ ਕੇ ਕਿਹਾ, ਸੁਲੱਖਣੀਏ, ਤੇਰਾ ਤੇ ਭੱਠਾ ਹੀ ਬਹਿ ਗਿਆ, ਉਹਦੇ ਬੁੱਢਾ ਤੈਨੂੰ ਵਿਆਹੁਣ ਆ ਗਿਆ, ਉਹਦੇ ਨਾਲ ਤੇ ਕਿੱਡੇ ਕਿੱਡੇ ਵੱਡੇ ਜਟਾਂ ਵਾਲੇ ਆ ਗਏ, ਵਿਭੂਤੀਆਂ ਮਲੀਆਂ ਨੇ, ਉਹਦੇ ਨਾਲ ਤੇ ਬੜੇ ਭੰਗਵੇਂ ਚੁਗਲਿਆਂ ਵਾਲੇ ਆਏ ਨੇ, ਜਿਹੜੇ ਵੇਖਣ ਤੋਂ ਲੱਗਦੇ ਕਿੰਨਾ ਕਿੰਨਾ ਸਮਾਂ ਨਹਾਤੇ ਨਹੀਂ ਹੋਣੇ। ਨਾਨਕੀਏ, ਉਸ ਵੇਲੇ ਜਦੋਂ ਮਾਤਾ ਸੁਲੱਖਣੀ ਨੂੰ ਉਹਦੀਆਂ ਸਹੇਲੀਆਂ ਦੱਸਦੀਆਂ ਨੇ ਨਾ ਪਿਆਰ ਵਾਲਿਓ, ਤੇ ਉਸ ਵੇਲੇ ਮਾਤਾ ਸੁਲੱਖਣੀ ਜੀ ਸ਼ਾਂਤ ਹੋ ਜਾਂਦੇ ਨੇ। ਕੁਝ ਸਖੀਆਂ ਨੇ ਸਲਾਹ ਬਣਾਈ, ਕਿਉਂ ਨਾ ਇੰਜ ਕਰੀਏ ਅਸੀਂ, ਕਿਤੇ ਸਾਡੀ ਭੈਣ ਦਾ ਘਰ ਬਰਬਾਦ ਨਾ ਹੋ ਜਾਏ, ਅਸੀਂ ਜਿਹੜਾ ਇਹਨੂੰ ਵਿਆਹੁਣ ਵਾਸਤੇ ਆਇਆ ਹੈ, ਇਹਨੂੰ ਅਸੀਂ ਕੰਧ ਥੱਲੇ ਦੇ ਕੇ ਮਾਰ ਹੀ ਨਾ ਦਈਏ। ਤੇ ਪਿਆਰ ਵਾਲੇ ਉਹਨਾਂ ਕੁੜੀਆਂ ਨੇ ਕੀਤਾ ਵੀ ਗੁਰੂ ਨਾਨਕ ਪਾਤਸ਼ਾਹ ਨੂੰ ਫੜ ਕੇ ਲੈ ਜਾਂਦੇ ਨੇ ਤੇ ਜਿਹੜੀ ਕੱਚੀ ਕੰਧ ਹੈ, ਜਿਹੜੀ ਕਿਸੇ ਵੇਲੇ ਵੀ ਡਿੱਗ ਸਕਦੀ ਸੀ, ਤੇ ਪਿਆਰ ਵਾਲੇ ਉੱਥੇ ਉਹਨਾਂ ਨੂੰ ਪੀੜ੍ਹਾ ਡਾਹ ਕੇ ਬਿਠਾ ਦਿੰਦੇ ਨੇ ਵੀ ਭਾਈਆ ਜੀ, ਤੁਸੀਂ ਇੱਥੇ ਬੈਠੋ, ਅਸੀਂ ਆਏ। ਉਹਨਾਂ ਦੀ ਸਲਾਹ ਇਹ ਹੈ ਵੀ ਅਸੀਂ ਕੰਧ ਡਿਗਾ ਕੇ ਮਾਰ ਦਈਏ ਤਾਂ ਜੋ ਸਾਡੀ ਸਖੀ ਦਾ ਜਿਹੜਾ ਘਰ ਬਰਬਾਦ ਨਾ ਹੋਵੇ। ਪਰ ਉਹਨਾਂ ਕਮਲਿਆਂ ਨੂੰ ਇਹ ਨਹੀਂ ਪਤਾ ਵੀ ਜਿਹਦੇ ਨਾਲ ਉਹਦਾ ਆਨੰਦ ਕਾਰਜ ਹੋ ਰਿਹਾ, ਉਹ ਤੇ ਨਿਰੰਕਾਰ ਅਕਾਲ ਪੁਰਖ ਆਪ ਨੇ। ਟੈਂਡੀ ਬੰਦਸ ਮੈਂ ਕੋਈ ਨਾ ਡਿਠਾ, ਤੂੰ ਨਾਨਕ ਮਨ ਭਾਣਾ, ਘੋਲ ਕਮਾਈ ਤਿਸ ਮਿੱਤਰ ਵਿਚੋਲੇ, ਜਹ ਮਿਲ ਕੰਤ ਪਛਾਣਾ। ਤੇ ਪਿਆਰ ਵਾਲੇ ਉੱਥੇ ਇੱਕ ਬਜ਼ੁਰਗ ਮਾਈ ਹੈ, ਤੁਰਿਆ ਉਹਦੇ ਕੋਲ ਜਾਂਦਾ ਨਹੀਂ, ਲੱਕ ਤੋਂ ਕੁੱਬੀ ਹੈ, ਉਹ ਕੁੜੀਆਂ ਦੀ ਸਾਰੀ ਗੱਲ ਸੁਣ ਲੈਂਦੀ ਹੈ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਪੀੜ੍ਹਾ ਡਾਹ ਕੇ ਬੈਠੇ ਨੇ ਪਿਆਰ ਵਾਲਿਓ ਇਕੱਲੇ। ਉਹ ਮਾਤਾ ਆ ਕੇ ਕਹਿੰਦੀ ਹੈ, ਪੁੱਤਰ, ਇਹ ਕੰਧ ਦੇ ਓਹਲੇ ਉੱਠ ਜਾ, ਕੁੜੀਆਂ ਨੇ ਸਲਾਹ ਬਣਾਈ ਹੈ, ਤੇਰੇ ਤੇ ਕੰਧ ਡਿਗਾਉਣੀ ਹੈ ਇਹਨਾਂ ਨੇ। ਪੁੱਤਰਾ, ਕੰਧ ਥੱਲੋਂ ਉੱਠ ਜਾ, ਇਹ ਕੰਧ ਡਿੱਗਣ ਵਾਲੀ ਹੈ। ਤੇ ਪਿਆਰ ਵਾਲਿਓ, ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਹੱਸੇ ਨੇ, ਕਿਹਾ, ਮਾਤਾ, ਇਹ ਕੰਧ ਨਹੀਂ ਡਿੱਗਦੀ, ਇਹ ਜਦ ਤੱਕ ਸੂਰਜ ਧਰਤੀ ਤੇ ਰਹੇਗਾ, ਚੰਦ ਸੂਰਜ ਧਰਤੀ ਤੇ, ਤਦ ਤੱਕ ਇਹ ਕੰਧ ਵੀ ਰਹੇਗੀ। ਲਾ ਲੈਣ ਦੇ ਇਹਨਾਂ ਨੂੰ ਜ਼ੋਰ ਪੂਰਾ ਆਪਣੀਆਂ ਸਖੀਆਂ ਨੂੰ, ਇਹ ਕੰਧ ਡਿੱਗਣ ਨਹੀਂ ਲੱਗੀ। ਤੇ ਪਿਆਰ ਵਾਲਿਓ, ਅੱਜ ਵੀ ਉਹ ਕੰਧ ਦਾ ਜ਼ਿਕਰ ਹੈ, ਕੰਧ ਸਾਹਿਬ ਅਸਥਾਨ ਬਣਿਆ ਹੈ, ਅੱਜ ਤੱਕ ਉਹ ਕੰਧ ਡਿੱਗੀ ਨਹੀਂ ਹੈਗੀ ਜਿਹਦੀ ਕੰਧ ਡਿੱਗਣ ਵਾਲੀ ਸੀ। ਅੱਜ ਵੀ ਤਰੇੜਾਂ ਉਵੇਂ ਹੀ ਨੇ ਉਹਦੇ ਵਿੱਚ। ਵੇਖਣ ਨੂੰ ਅੱਜ ਵੀ ਲੱਗਦਾ ਹੈ ਕਿ ਹੁਣ ਵੀ ਡਿੱਗ ਪਈ, ਪਰੇ ਵੀ ਡਿੱਗ ਪਈ, ਪਰ ਜਿੱਥੇ ਗੁਰੂ ਨਾਨਕ ਪਾਤਸ਼ਾਹ ਆਪ ਬੈਠ ਜਾਣ, ਜਿੱਥੇ ਜਾਏ ਬਹੇ ਮੇਰਾ ਸਤਿਗੁਰ, ਸੋ ਥਾਨ ਸੁਹਾਵਾ ਰਾਮ ਰਾਜੇ। ਤੇ ਜਿੱਥੇ ਆਪ ਨਿਰੰਕਾਰ ਬੈਠ ਜਾਵੇ ਪਿਆਰ ਵਾਲਿਓ, ਫਿਰ ਕੰਧ ਦੀ ਕੀ ਮਜਾਲ ਉਹ ਡਿੱਗ ਪਵੇ।